ਮੈਂ ਦੇਖ ਰਿਹਾ ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਆਪਸੀ ਲੜਾਈ, ਆਪਸੀ ਮਤਭੇਦ, ਇਹ ਬਹੁਤ ਹੀ ਬੁਰਾ ਚੱਲ ਰਿਹਾ। ਅਗਰ ਮੈਡਮ ਸਿੱਧੂ ਨੇ ਕੁਝ ਬੋਲਿਆ ਹੈ, ਤੇ ਮੈਂ ਸਮਝਦਾ ਵਾਂ ਕਿ ਸ਼ਾਇਦ ਹੋ ਸਕਦਾ ਕਿ ਉਹਨਾਂ ਕੋਲ ਕੋਈ ਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਕਾਰਡਿੰਗ ਜਾਂ ਕੋਈ ਚੈਟ ਜਾਂ ਕੋਈ ਪੁਖਤਾ ਸਬੂਤ ਹੋਣਗੇ, ਜਿਸ ਕਰਕੇ ਉਹਨਾਂ ਨੇ ਉਹ ਬੋਲਿਆ। ਤਾਂ ਕਿ ਇੰਨੇ ਸੀਨੀਅਰ ਲੀਡਰ ਐਡੀ ਵੱਡੀ ਗੱਲ ਕਰਨਾ, ਮੈਂ ਨਹੀਂ ਸਮਝਦਾ ਕਿ ਕੋਈ ਬਿਨਾਂ ਸਬੂਤ ਤੋਂ ਉਹਨਾਂ ਨੇ ਕੋਈ ਗੱਲ ਕੀਤੀ ਹੋਏਗੀ। ਪਰ ਫਿਰ ਵੀ ਮੈਂ ਹਾਈ ਕਮਾਂਡ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਵੀ ਇੱਕ ਵਾਰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਬੈਠ ਕੇ ਇਹ ਸਾਰਾ ਮਸਲਾ ਸੁਲਝਾਉਣਾ ਚਾਹੀਦਾ, ਤੇ ਤਾਂ ਕਿ ਵੇਖੋ ਕਾਂਗਰਸ ਦੀ ਤਾਕਤ ਤੇ ਇਕੱਠੇ ਹੈ ਲੋਕ ਹੈ ਕੀ ਆ। ਅਗਰ ਇਕੱਠੇ ਰਵਾਂਗੇ ਤਦ ਹੀ ਸਰਕਾਰ ਦੁਬਾਰਾ ਬਣਾ ਸਕਾਂਗੇ, ਨਹੀਂ ਤੇ ਇਹਦਾ ਫਾਇਦਾ ਸਿੱਧਾ ਸਿੱਧਾ ਵਿਰੋਧੀਆਂ ਨੂੰ ਜਾਏਗਾ। ਤੇ ਮੈਂ ਸਮਝਦਾ ਵਾਂ ਵੀ ਇਹ ਕਿਤੇ ਨਾ ਕਿਤੇ ਪਲੇਟਫਾਰਮ ਤੇ ਇਹ ਸੁਲਝਣਾ ਚਾਹੀਦਾ ਸਾਰਾ।
ਮਿੱਠੂ ਮਦਾਨ ਬਹੁਤ ਬੋਲ ਰਹੇ ਨੇ।
ਜਿਹੜੇ ਵਾ ਉਹ ਪੈਸੇ ਲੈ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਕਿੰਨੀ ਕੁ ਸੱਚਾਈ ਹੈ?
ਹਾਂ, ਮਿੱਠੂ ਮਦਾਨ, ਤੁਸੀਂ ਪਹਿਲਾਂ ਮਿੱਠੂ ਮਦਾਨ ਨੂੰ ਇਹ ਪੁੱਛੋ ਵੀ 2017 ਦੇ ਵਿੱਚ ਇਹ ਹੈਗਾ ਸਾਡਾ ਭਰਾ ਵਾ, ਸਾਡੇ ਨਾਲ ਰਿਹਾ, ਹੁਣ ਵੀ ਸਾਡੇ ਨਾਲ ਹੀ ਆ, ਸਾਡੀ ਪਾਰਟੀ ਦਾ ਪ੍ਰਧਾਨ ਆ। ਪਰ ਇੱਥੇ ਦੇਖੋ 2017 ਦੇ ਵਿੱਚ ਸਾਡੇ ਨਾਲ ਮੈਂ ਵੀ ਟਿਕਟ ਅਪਲਾਈ ਕੀਤੀ ਸੀ, ਇਹਨੇ ਵੀ ਟਿਕਟ ਅਪਲਾਈ ਕੀਤੀ ਆ। ਹੁਣ ਮੈਂ ਤੇ ਕੋਈ 1 ਰੁਪਿਆ ਦਿੱਤਾ ਨਹੀਂ, ਹੁਣ ਇਹਨੂੰ ਪੁੱਛੋ ਵੀ ਇਹਨੇ ਕਿੰਨੇ ਪੈਸੇ ਦਿੱਤੇ ਉਸ ਟਾਈਮ ਦੇ ਉੱਤੇ। ਤੇ ਇਹ ਗੱਲਾਂ ਕਿਤੇ ਨਾ ਕਿਤੇ ਆਪਸੀ ਫੇਮ ਲੈਣ ਵਾਸਤੇ ਜਾਂ ਰਾਜਾ ਵੜਿੰਗ ਜੀ ਉਹ ਸਾਡੇ ਪ੍ਰਧਾਨ ਸਾਹਿਬ, ਉਹਨਾਂ ਦੇ ਇਹ ਮਤਲਬ ਕਿ ਕਾਫੀ ਕਲੋਜ਼ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ। ਪਰ ਮੈਂ ਇਹ ਸੋਚਦਾ ਵਾਂ ਵੀ ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀਦਾ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਜੇ ਇਸ ਘਰ ਦਾ ਖਾਧਾ ਵਾ ਤੇ ਉਸ ਦੇ ਨਾਲ ਨਾਲ ਮੇਰੇ ਹਿਸਾਬ ਨਾਲ ਵੀ ਮਿੱਠੂ ਮਦਾਨ ਨੂੰ ਆਪਣੇ ਕਮੈਂਟਾਂ ਤੋਂ ਹੀ ਪਤਾ ਲੱਗ ਜਾਣਾ ਵੀ ਮਿੱਠੂ ਮਦਾਨ ਬਾਰੇ ਲੋਕ ਕੀ ਸੋਚਦੇ ਪਏ ਆ।
ਅੱਜ ਪ੍ਰੈਸ ਵਾਰਤਾ ਉਹਨਾਂ ਨੇ ਕੀਤੀ ਆ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਮੇਰੀ ਅੱਜ ਦੀ ਪ੍ਰੈਸ ਵਾਰਤਾ ਤੋਂ ਬਾਅਦ ਨਵਜੋਤ ਕੌਰ ਆ ਜੋ ਉਹ ਨਹੀਂ ਬੋਲਣਗੇ, ਜੇ ਬੋਲਣਗੇ ਤਾਂ ਉਹਨਾਂ ਨੂੰ ਪਤਾ ਕਿ ਬਹੁਤ ਵੱਡੇ ਖੁਲਾਸੇ ਹੋਣਗੇ।
ਦੇਖੋ, ਜਿਹੜਾ ਵੀ ਮਤਲਬ ਕੁਛ ਵੀ ਤੁਸੀਂ ਕਿਸੇ ਨੂੰ ਐਕਸਪੋਜ਼ ਕਰਨਾ ਵਾ, ਤੁਹਾਡੇ ਕੋਲ ਸਬੂਤ ਹੋਣੇ ਚਾਹੀਦੇ ਆ। ਤੇ ਅਗਰ ਮਿੱਠੂ ਕੋਲ ਸਬੂਤ ਸੀ ਤਾਂ ਮਿੱਠੂ ਪਹਿਲਾਂ ਕਿਉਂ ਨਹੀਂ ਬੋਲਿਆ? ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਅੱਜ ਬੋਲਣ ਦੇ, ਅੱਜ ਪ੍ਰਧਾਨ ਬਣਨ ਤੋਂ ਪਹਿਲਾਂ, ਉਸ ਤੋਂ ਪਹਿਲਾਂ ਵੀ ਅਸੀਂ ਬੋਲ ਸਕਦੇ ਹਾਂ। ਅਗਰ ਮੈਡਮ ਸਿੱਧੂ ਕੋਈ ਗਲਤ ਕਰ ਰਹੇ ਸੀ, ਸਿੱਧੂ ਪਰਿਵਾਰ ਕੋਈ ਗਲਤ ਕਰ ਰਿਹਾ ਸੀ, ਤੇ ਉਸ ਟਾਈਮ ਅਸੀਂ ਚੁੱਪ ਗਏ। ਉਸ ਟਾਈਮ ਵੀ ਅਸੀਂ ਲੋਕਾਂ ਦੇ ਨੁਮਾਇੰਦੇ ਹਾਂ ਚੁਣੇ ਹੋਏ, ਉਦੋਂ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ ਵੀ ਅਸੀਂ ਯਾਰ ਗਲਤ ਹੋ ਰਿਹਾ ਇੱਥੇ, ਜਿਹੜਾ ਉਹ ਕੋਈ ਜਲੰਧਰ ਦੀ ਪਾਰਟੀ ਦੀ ਗੱਲ ਕਰ ਰਿਹਾ ਜਾਂ ਕੋਈ ਗੱਲ ਕਰ ਰਿਹਾ, ਮੈਂ ਉਹ ਲਿਆਵਾਂਗਾ, ਤੇ ਉਦੋਂ ਕਿਉਂ ਨਹੀਂ ਲੈ ਕੇ ਆਇਆ? ਮਤਲਬ ਕਿ ਉਦੋਂ ਇਹ ਇਹਨਾਂ ਦੇ ਨਾਲ ਰਲਿਆ ਸੀ ਤੇ ਅੱਜ ਇਹਨਾਂ ਦੇ ਨਾਲ ਨਹੀਂ ਰਲਿਆ, ਅੱਜ ਉਹ ਵੱਡਿਆ ਹੋਰ ਲੀਡਰਾਂ ਦੀ ਛਤਰ ਛਾਇਆ ਤੇ ਉਹਦਾ ਇਹਨਾਂ ਨੂੰ ਬਦਨਾਮ ਕਰ ਰਿਹਾ। ਪਰ ਮੈਂ ਨਹੀਂ ਇਹ ਸਮਝਦਾ, ਹੋ ਸਕਦਾ ਉਹਦੇ ਕੋਲ ਵੀ ਕੋਈ ਸਬੂਤ ਹੋਵੇ, ਇਹ ਵੀ ਕੋਈ ਗੱਲ ਨਹੀਂ ਗੀ। ਅਗਰ ਇਹ ਸਬੂਤ ਹੈ ਕਿਤੇ, ਉਦੋਂ ਕਿਉਂ ਨਹੀਂ ਜੱਗ ਜ਼ਾਹਿਰ ਕੀਤੇ? ਅੱਜ ਕੀ ਲੋੜ ਪੈ ਗਈ ਉਸ ਗੱਲ ਦੀ?
2017 ਵਾਲੀ ਕਿੰਨੀ ਕੁ ਸੱਚਾਈ ਹੋ ਸਕਦੀ ਉਹਨਾਂ ਦਾ?
ਮੈਂ ਦੇਖੋ, ਮੈਂ ਸਿਰਫ ਆਪਣੀ ਗੱਲ ਕਰ ਸਕਦਾ। ਮੈਨੂੰ ਅੱਜ ਤੱਕ ਮੈਂ 1 ਰੁਪਈਆ ਵੀ ਇਸ ਪਰਿਵਾਰ ਨੇ ਮੇਰੇ ਤੋਂ ਨਹੀਂ ਲਿਆ। ਨਾਲ ਜਦੋਂ ਜਦੋਂ ਵੀ ਹੁਣ ਸਿੱਧੂ ਸਾਹਿਬ ਦੇ ਇਲੈਕਸ਼ਨ ਦੀ ਗੱਲ ਸੀ, ਮੇਰੇ ਕੋਲ ਬਹੁਤ ਲੋਕ ਆਉਂਦੇ ਸੀ ਵੀ ਅਸੀਂ ਫੰਡ ਦੇਣੇ ਆ। ਉਹ ਮੈਨੂੰ ਇੱਕੋ ਗੱਲ ਕਹਿੰਦੇ ਵੀ ਸ਼ੈਲੀ, ਇਹਨਾਂ ਕੋਲ ਫੰਡ ਲਵਾਂਗੇ ਤੇ ਕੱਲ੍ਹ ਨੂੰ ਇਹਨਾਂ ਦੇ ਗੈਰ ਨਜਾਇਜ਼ ਕੰਮ ਕਰਨੇ ਪੈਣਗੇ, ਤੇ ਇਸ ਲਈ ਅਸੀਂ ਨਾ ਫੰਡ ਲੈਣਾ ਤੇ ਨਾ ਹੀ ਅਸੀਂ ਕਿਸੇ ਨੂੰ ਐਂਟਰਟੇਨ ਕਰਨਾ ਇਸ ਗੱਲ ਤੋਂ। ਇਹ ਤੇ ਮੇਰੇ ਸਾਕਸ਼ਾਤ ਮੇਰੇ ਸਾਹਮਣੇ ਦੀ ਗੱਲਾਂ ਹੈਗੀਆਂ ਕਿ ਮੇਰੇ ਕੋਲ ਲੋਕ ਆਉਂਦੇ ਸੀ, ਮੈਂ ਕਿ ਨਾ ਅਸੀਂ ਕਿਸੇ ਕੋਲ ਪੈਸਾ ਲਿਆ, ਨਾ ਇਸ ਪਰਿਵਾਰ ਨੇ ਲਿਆ।
ਇਸ ਪਰਿਵਾਰ ਦੇ ਬਾਰੇ ਦੇਖੋ, ਕੋਈ ਵੀ ਤੁਸੀਂ ਹੁਣ ਵੀ ਤੁਸੀਂ ਲਾਈਵ ਚਲਾਉਂਦੇ ਹੋਗੇ, ਕਮੈਂਟਸ ਥੱਲੇ ਦੇਖਦੇ ਹੋਗੇ ਤੁਸੀਂ, ਤੇ ਜੋ ਮਿੱਠੂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਥੱਲੇ ਕਮੈਂਟ ਵੇਖ ਲਓ ਤੇ ਮੈਟ ਦੇ ਕਮੈਂਟ ਵੇਖ ਲਓ, ਸਭ ਜੱਗ ਜ਼ਾਹਿਰ ਹੋਣਾ। ਦੇਖੋ, ਇਹ ਲੋਕਾਂ ਦੀ ਕਚਹਿਰੀ ਹੈ, ਇਹਦੇ ਵਿੱਚ ਕਿਸੇ ਨੂੰ ਅਸੀਂ ਉਹ ਸਾਡਾ ਭਰਾ ਵਾ, ਮੈਂ ਨਹੀਂ ਕਹਿੰਦਾ, ਪਰ ਹੋ ਸਕਦਾ ਕਿਸੇ ਵਕਤ ਮਤਲਬ ਕਿ ਬੁੱਧੀ ਬੰਦੇ ਦੀ ਕਿਸੇ ਵਕਤ ਓਵਰ ਹੋ ਜਾਂਦੀ ਆ ਤੇ ਉਹ ਪਰਮਾਤਮਾ ਨੇ ਜਦੋਂ ਵੀ ਮਤਲਬ ਕਿ ਕੋਈ ਸਮਾਂ ਲਿਆਉਣਾ ਹੁੰਦਾ, ਉਹ ਬੁੱਧੀ ਤੇ ਹੀ ਪਰਦਾ ਪਾ ਦਿੰਦਾ।
ਉਹ ਕਹਿੰਦੇ ਬੀਜੇਪੀ ਬੁਲਾ ਰਹੀ ਆ।
ਦੇਖੋ, ਪਤਾ ਕੀ, ਆਪਾਂ ਏਡੇ ਵੱਡੇ ਅਹੁਦੇ ਤੇ ਬਹਿ ਕੇ ਅਨਨੈਸੈਸਰੀ ਗੱਲ ਕਰ ਦੇਣੀ। ਅਸੀਂ ਕਾਂਗਰਸ ਦੇ ਕਾਂਗਰਸ, ਮੈਂ ਨਾ ਕਾਂਗਰਸ ਪਰਿਵਾਰਾਂ 'ਚ ਲੜਾਈਆਂ ਹੁੰਦੀਆਂ, ਐਡੀ ਕਿਹੜੀ ਗੱਲ, ਪਰਿਵਾਰ ਦੇ ਲੜਾਈ ਦਾ ਮਤਲਬ ਇਹ ਥੋੜ੍ਹੀ ਅਸੀਂ ਗੁਆਂਢੀਆਂ ਘਰ ਬਹਿ ਜਾਂਦੇ ਜਾ ਕੇ। ਅਗਰ ਪਰਿਵਾਰ 'ਚ ਲੜਾਈ ਹੁੰਦੀ ਆ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਗੁਆਂਢੀਆਂ ਕੋਲ ਬਹਿ ਜਾਂਦੇ ਜਾ ਕੇ। ਪਰਿਵਾਰ ਦੇ ਵਿੱਚ ਲੜਾਈ ਸੁਲਝਾਈ ਜਾਂਦੀ ਹੈ। ਸਾਡੇ ਤੇ ਵੀ ਸੀਨੀਅਰਟੀ ਆ, ਸੀਨੀਅਰ ਲੀਡਰਸ ਆ, ਹਾਈ ਕਮਾਂਡ ਆ, ਉਹ ਬੈਠੇਗੀ, ਕੋਈ ਗੱਲ ਕਹੇਗੀ। ਮੈਡਮ ਨੇ ਜੋ ਬਿਆਨ ਦਿੱਤੇ, ਮੈਡਮ ਦੇ ਬਿਆਨਾਂ ਦੀ ਵੀ ਪੁਸ਼ਟੀ ਹੋਏਗੀ, ਹੋਏਗਾ ਵੀ ਉਹਨਾਂ ਨੇ ਕਿਸ ਆਧਾਰ ਤੇ ਬੋਲਿਆ। ਮੈਂ ਤੇ ਇਹ ਸਮਝਦਾ ਜੇ ਇਹ ਪਰਿਵਾਰ ਨੇ ਕੁਝ ਬੋਲਿਆ ਤੇ ਹੋ ਸਕਦਾ ਇਹਨਾਂ ਕੋਲ ਕੁਝ ਹੋਵੇ।
ਪੰਜਾਬ ਕਾਂਗਰਸ 'ਚ ਜਿਸ ਤਰੀਕੇ ਨਾਲ ਕਲੇਸ਼ ਹੈ, ਲੱਗਦਾ ਕਿ ਨੈਸ਼ਨਲ ਹਾਈ ਕਮਾਂਡ ਨੂੰ ਇਸ ਨੂੰ ਸੌਰਟ ਆਊਟ ਕਰਨਾ ਚਾਹੀਦਾ ਹੈ, ਰੋਕ ਲਾਉਣੀ ਚਾਹੀਦੀ ਹੈ ਕਿ ਉਸ ਦੇ ਖਿਲਾਫ ਬਿਆਨਬਾਜ਼ੀ ਦੇ ਕੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਖਤਰੇ
ਬਿਲਕੁਲ ਕਰਨਾ ਚਾਹੀਦਾ, ਕਿਉਂਕਿ ਇਹ ਹੱਲ ਹੋਏਗਾ ਹੀ ਤੇ 2027 ਦੇ ਵਿੱਚ ਅਸੀਂ ਸੱਤਾ ਦੇ ਵਿੱਚ ਆ ਸਕਦੇ ਹਾਂ, ਸਰਕਾਰ 'ਚ ਆ ਸਕਦੇ ਹਾਂ। ਅਦਰਵਾਈਜ਼ ਤੁਸੀਂ ਅਲੱਗ-ਅਲੱਗ ਡਫਲੀ ਆਪਣੀ ਵਜਾਈ ਜਾਓਗੇ ਤੇ ਮੇਰੇ ਹਿਸਾਬ ਨਾਲ ਕੋਈ ਸਾਜ਼ ਦਾ ਫਾਇਦਾ ਨਹੀਂ ਹੋਣਾ, ਇੱਕ ਧੁੰਨ ਨਿਕਲ ਕੇ ਬਾਹਰ ਨਹੀਂ ਆਣੀ। ਇਸ ਲਈ ਤੁਸੀਂ ਆਪਣੇ ਸਾਰੇ ਜਾਣੇ ਹਾਈ ਕਮਾਂਡ ਨੂੰ ਮੇਰੀ ਵੈਸੇ ਰਿਕੁਐਸਟ ਹੈ ਕਿ ਤੁਸੀਂ ਇਹ 'ਚ ਆਪ ਇਨਵੋਲਵ ਹੋਵੋ ਤੇ ਸਾਰੇ ਸੀਨੀਅਰ ਲੀਡਰਸ ਨੂੰ ਬਿਠਾਓ, ਕਿਉਂਕਿ ਇਹਨਾਂ ਨੂੰ ਵੇਖ ਕੇ ਇਹ ਮਾਰਗਦਰਸ਼ਕ ਹੈਗੇ ਸਾਡੇ। ਅਸੀਂ ਇਹਨਾਂ ਨੂੰ ਦੇਖਣਾ, ਇਹਨਾਂ ਦੇ ਵਿੱਚ ਅਗਰ ਇਹੀ ਨਹੀਂ ਆਪਸ 'ਚ ਲੜੀ ਜਾਣਗੇ ਤਾਂ ਥੱਲੇ ਜਿਹੜੇ ਵਰਕਰ ਆ ਉਹਨਾਂ ਦਾ ਕੀ ਹਾਲ ਹੋਏਗਾ? ਇਸ ਲਈ ਮੈਂ ਤਾਂ ਇਹੀ ਕਹਿੰਦਾ ਵੀ ਹਾਈ ਕਮਾਂਡ ਨੂੰ ਇਨਵੋਲਵ ਹੋਣਾ ਚਾਹੀਦਾ। ਬਾਕੀ ਗੱਲ ਹੈਗੀ ਆ ਬੀਜੇਪੀ 'ਚ ਜਾਣ ਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਅਸੀਂ ਕਾਂਗਰਸਮੈਨ ਹੈਗੇ ਸਾਰੇ, ਮੈਡਮ ਸਿੱਧੂ, ਰਾਹੁਲ ਗਾਂਧੀ, ਪ੍ਰਿਯੰਕਾ ਜੀ, ਵੇਖੋ ਜੀ ਉਹਨਾਂ ਦੇ ਸਿਪਾਹੀ ਹੈਗੇ ਆ, ਅਸੀਂ ਉਹਨਾਂ ਦੇ ਸਿਪਾਹੀ ਸਾਰੇ ਜਾਣੇ ਆ। ਹੁਣ ਮੰਨ ਲਓ ਵੀ ਅੱਜ ਕੋਈ ਬੰਦਾ ਉੱਠ ਕੇ ਕਹਦੇ ਬੀਜੇਪੀ, ਇਹਨਾਂ ਕੋਲ ਕੀ ਸਬੂਤ ਹੈ ਬੀਜੇਪੀ ਜਾਣ ਦੇ ਜੀ? ਇਹ ਸਿਰਫ ਇਲਜ਼ਾਮਬਾਜ਼ੀ ਹੈਗੀ ਹੈ। ਇਹੋ ਜਿਹੀ ਇਲਜ਼ਾਮਬਾਜ਼ੀ ਮੇਰੇ ਹਿਸਾਬ ਨਾਲ ਆਪਸ ਵਿੱਚ ਪਰਿਵਾਰ 'ਚ ਨਹੀਂ ਲਗਾਉਣੀ ਚਾਹੀਦੀ।
ਪਤਾ ਲੱਗਾ ਸਿੱਧੂ ਸਾਹਿਬ ਦਿੱਲੀ ਗਏ ਨੇ ਜੀ, ਪਤਾ ਕੁਛ?
ਨਹੀਂ, ਦਿੱਲੀ ਤੋਂ ਉਹਨਾਂ ਦਾ ਦਿੱਲੀ ਬੰਬੇ ਉਹ ਤੇ ਰਹਿੰਦੇ ਹੀ ਇਸ ਵੇਲੇ, ਤੁਹਾਨੂੰ ਪਤਾ ਸ਼ੋਜ਼ ਤੇ ਆ, ਦਿੱਲੀ ਤੇ ਆ, ਪਰ ਇਹ ਗੱਲ ਜ਼ਰੂਰੀ ਨਹੀਂ ਹੈਗੀ ਵੀ ਦਿੱਲੀ ਜਾਣਾ ਤੇ ਉਹਨਾਂ ਨੇ ਕੋਈ ਉਸ ਮਸਲੇ ਦੇ ਵਿੱਚ ਹੀ ਜਾਣਾ। ਕੱਲ੍ਹ ਤਾਂ ਮੈਂ ਵੇਖਦਾ ਪਿਆ ਲੋਕ ਕਹੀ ਜਾਂਦੇ ਅਮਿਤ ਸ਼ਾਹ ਨੂੰ ਮਿਲ ਲਿਆ ਜੀ। ਇਹਨਾਂ ਨੇ ਕਾਂਗਰਸ 'ਚ ਰਹਿਣਾ। ਮੇਰੀ ਕੱਲ੍ਹ ਰਾਤੀ ਵੀ ਭਾਜੀ ਨਾਲ ਗੱਲ ਹੋਈ ਹੈ, ਮੈਡਮ ਨਾਲ ਗੱਲ ਹੋਈ ਹੈ, ਕਾਂਗਰਸ 'ਚ ਰਹਿਣਾ ਤੇ ਕਾਂਗਰਸ 'ਚ ਰਹਿ ਕੇ ਹੀ ਗੰਦ ਦਾ ਸਫਾਇਆ ਕਰਨਾ ਤੇ ਸਾਫ਼ ਰਾਜਨੀਤੀ ਕਰਕੇ ਤੇ ਸਾਫ਼ ਰਾਜਨੀਤਿਕ ਲੋਕ ਹੀ ਅੱਗੇ ਆਉਣ ਲੈ।
ਸਿੱਧੂ ਸਾਹਿਬ, ਸੀਐਮ ਫੇਸ ਦੀ ਜਿਸ ਤਰੀਕੇ ਨਾਲ ਮੈਡਮ ਨੇ ਕਿਹਾ, ਲੱਗਦਾ ਸੀਐਮ ਫੇਸ ਜਿਹੜਾ ਉਹ ਅਨਾਉਂਸ ਕਰਨਾ ਚਾਹੀਦਾ?
ਹਾਂਜੀ।
ਸੀਐਮ ਫੇਸ ਦੀ ਗੱਲ ਕੀਤੀ ਸੀ ਮੈਡਮ ਨੇ ਕਿ ਸੀਐਮ ਫੇਸ ਸਿੱਧੂ ਸਾਹਿਬ ਕਰਨ ਆਉਣਗੇ ਤੇ ਫਿਰ ਉਹ ਪ੍ਰਚਾਰ ਕਰਨਗੇ।
ਹਾਂ, ਦੇਖੋ, ਸੀਐਮ ਫੇਸ ਦਾ ਮਸਲਾ ਇਹ ਹੁੰਦਾ ਹੈ ਕਿ ਸੀਐਮ ਕੋਲ ਪਾਵਰਸ ਹੁੰਦੀਆਂ। ਜਦੋਂ ਤੁਸੀਂ ਡਿਸੀਜਨ ਮੇਕਰ ਨਹੀਂ ਹੁੰਦੇ ਕਿਸੇ ਵੀ ਚੀਜ਼ ਦੇ, ਮੰਨ ਲਓ ਕਿਸੇ ਪਾਲਿਸੀ ਬਣਾਉਣੀ ਆ, ਪਾਲਿਸੀ ਬਣਾ ਕੇ ਅਗਰ ਤੁਸੀਂ ਪਾਲਿਸੀ ਪ੍ਰੈਜ਼ੈਂਟ ਤੁਸੀਂ ਸੀਐਮ ਨੂੰ ਕਰਨੀ ਹੈ, ਸੀਐਮ ਦੇ ਅਗਰ ਰਿਜੈਕਟ ਕਰ ਦਿੱਤੀ ਤੇ ਉਹ ਪਾਲਿਸੀ ਬਣਾਉਣ ਦਾ ਵੀ ਕੀ ਫਾਇਦਾ ਹੈ? ਹੁਣ ਲੋਕਲ ਬਾਡੀ ਦੇ ਵਿੱਚ ਵੀ ਕਈ ਪਿਛਲੀ ਵਾਰ ਕੈਪਟਨ ਸਾਹਿਬ ਦੇ ਵਾਈਜ਼ ਇਹੀ ਪ੍ਰੋਬਲਮਸ ਆਈਆਂ ਕਿ ਇਹਨਾਂ ਨੇ ਜਿਹੜੀਆਂ ਜਿਹੜੀਆਂ ਫਾਈਲਾਂ ਪੁੱਟ ਅਪਸ ਕੀਤੀਆਂ, ਜਿਹਦੇ 'ਚ ਤੇ ਇੰਟਰਸਟ ਕੈਪਟਨ ਸਾਹਿਬ ਦਾ ਖੁਦ ਦਾ ਸੀ, ਉਹ ਤੇ ਫਾਈਲ ਪਾਸ ਹੋ ਜਾਂਦੀ ਸੀ, ਜਿਹਦੇ 'ਚ ਖੁਦ ਦਾ ਇੰਟਰਸਟ ਨਹੀਂ ਹੁੰਦਾ ਸੀ, ਉਹ ਫਾਈਲ ਪਾਸ ਨਹੀਂ ਹੁੰਦੀ ਸੀ। ਤੇ ਇਹਨਾਂ ਦੇ ਕਈ ਬਣਾਏ ਹੋਏ ਇਹੋ ਇਹੋ ਜਿਹੇ ਮਤਲਬ ਕਿ ਮਾਡਲ ਸੀ ਜਿਹੜੇ ਕਿ ਇਹਨਾਂ ਨੇ ਪ੍ਰੈਜ਼ੈਂਟ ਨਹੀਂ ਕਰ ਪਾਏ। ਇਸ ਲਈ ਉਹਨਾਂ ਨੇ ਕਿਹਾ ਕਿ ਅਗਰ ਮੇਰੇ ਕੋਲ ਪਾਵਰ ਨਹੀਂ ਹੋਏਗੀ ਤੇ ਮੇਰਾ ਸਰਕਾਰ 'ਚ ਰਹਿਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇਸ ਲਈ ਸੀਐਮ ਦਾ ਬਣਨਾ ਮਸਲਾ ਪਾਵਰ ਇਹ ਨਹੀਂ ਹੈਗਾ, ਡਿਸੀਜਨ ਮੇਕਿੰਗ ਦੀ ਗੱਲ ਹੈਗੀ ਹੈ, ਮੈਂ ਕਿਹੜੀ ਚੀਜ਼ ਤੇ ਡਿਸੀਜਨ ਲੈ ਸਕਦਾ। ਬਸ ਗੱਲ ਸਿੱਧੂ ਸਾਹਿਬ ਦੀ ਸੀਐਮ ਬਣਨ ਦੀ ਇੰਨੀ ਕੁ ਹੈਗੀ, ਹੋਰ ਕੋਈ ਗੱਲ ਨਹੀਂ। ਅਗਰ ਪੰਜਾਬ ਦਾ ਭਲਾ ਕਰਨਾ ਤਾਂ ਡਿਸੀਜਨ ਮੇਕਿੰਗ ਹੋਣੀ ਚਾਹੀਦੀ ਹੈ। ਉਹ ਡਿਸੀਜਨ ਮੇਕਿੰਗ ਤਦ ਆਏਗੀ ਅਗਰ ਸੀਐਮ ਹੋਣਗੇ। ਹੋਰ ਸੀਐਮ ਕੋਈ ਇਹ ਨਹੀਂ ਕਿ ਸੀਐਮ ਦੀ ਕੁਰਸੀ ਲੈ ਕੇ ਤੇ ਆ ਕੇ ਤੇ ਕੋਈ ਆਪਾਂ ਇਹ ਸ਼ੋਅ ਕਰਨਾ ਵਾ ਵੀ ਅਸੀਂ ਸੀਐਮ ਬਣ ਗਏ ਤੇ ਅਸੀਂ ਜਿਸ ਤਰ੍ਹਾਂ ਇਸ ਵੇਲੇ ਸਰਕਾਰ ਚਲਾ ਰਹੀ ਆ, ਮਤਲਬ ਕਿ ਇਹ ਨਹੀਂ ਕੋਈ ਨਾਦਰਸ਼ਾਹੀ ਨਹੀਂ ਹੈਗਾ ਕੁਝ ਵੀ। ਬਸ ਇਹ ਆ ਵੀ ਸੀਐਮ ਬਣ ਕੇ ਡਿਸੀਜਨ ਮੇਕਿੰਗ ਚਾਹੀਦੀ ਹੈ।
ਹੁਣ ਫਿਰ ਮਿੱਠੂ ਨੂੰ ਮਾਫੀ ਮੰਗਣੀ ਚਾਹੀਦੀ ਹੈ ਮੈਡਮ ਕੋਲ?
ਦੇਖੋ, ਮੈਂ ਤੇ ਇਹ ਸਮਝਦਾ ਵੀ ਜਿਸ ਲਫ਼ਜ਼ਾਂ ਨਾਲ, ਜਿਸ ਜ਼ੁਬਾਨ ਨਾਲ ਕਿਸੇ ਨੂੰ ਅਸੀਂ ਮਾਂ ਬਾਪ ਕਹਿੰਦੇ ਆ, ਮਾਂ ਕਹਿੰਦੇ ਆ, ਪਿਓ ਕਹਿੰਦੇ ਆ, ਉਹ ਲਫ਼ਜ਼ ਮੇਰੇ ਨਹੀਂ ਹਿਸਾਬ ਦੇ ਨਾਲ ਕਿ ਤੇ ਇਹੋ ਜਿਹਾ ਕੋਈ ਵੀ ਹੋਵੇ ਗੱਲ, ਕੋਈ ਮਤਭੇਦ ਹੋਵੇ, ਕੁਰਸੀ ਤੇ ਬਹਿ ਕੇ ਹੱਲ ਹੋ ਜਾਂਦਾ ਹਰ ਚੀਜ਼। ਤੁਸੀਂ ਦੇਖੋ ਤਾਂ ਅਗਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ, ਅਗਰ ਮੈਂ ਤੇ ਇੱਕ ਗੱਲ ਕਹਿੰਦਾ, ਅਗਰ ਉਹਦੇ ਕੋਲ ਕੋਈ ਸਬੂਤ ਸੀ, 2017 ਦੇ ਵਿੱਚ ਵੀ ਕੌਂਸਲਰ ਰਿਹਾ ਵਾ, 2022 ਚ ਵੀ ਕੌਂਸਲਰ ਰਿਹਾ ਵਾ, ਤੇ ਉਦੋਂ ਆਪਾਂ ਢਿੱਡ 'ਚ ਲਗਾ ਕੇ ਕਿਉਂ ਰੱਖੀਆਂ ਇਹ ਗੱਲਾਂ? ਉਦੋਂ ਆਪਾਂ ਕਿਉਂ ਨਹੀਂ ਬੋਲੇ? ਅੱਜ ਆਪਾਂ ਸਿਰਫ ਆਪਣੇ ਵੱਡੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ, ਆਪਣੇ ਧੜੇ ਨੂੰ ਖੁਸ਼ ਕਰਨ ਵਾਸਤੇ ਤੁਸੀਂ ਇਲਜ਼ਾਮਬਾਜ਼ੀ ਕਰਦੇ ਪਏ ਹੋ। ਮੇਰੇ ਹਿਸਾਬ ਨਾਲ ਤੇ ਬਹੁਤ ਮੰਦਭਾਗੀ ਗੱਲ ਹੈ। ਜਿਹੜੇ ਘਰ ਦਾ ਨਮਕ ਖਾਧਾ ਹੋਵੇ, ਉਸ ਦੇ ਲਈ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ ਜੀ।
ਆ ਮਿਲੋ ਜੀ ਇਹਨਾਂ ਨੂੰ ਨੋਟਿਸ।